ਅੱਜ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿ ਡੈਮ ਸੇਫਟੀ ਐਕਟ 2021 ਹੈ ਕੀ ਹੈ, ਕਿਉਂਕਿ ਭਾਰਤ ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਅੰਕੜਿਆਂ ਦੇ ਅਨੁਸਾਰ ਜੇਕਰ ਦੇਖੀਏ ਤਾਂ ਭਾਰਤ ਦੇ ਵਿੱਚ ਕੁੱਲ 5745 ਵੱਡੇ ਡੈਮ ਨੇ, ਜਿਨ੍ਹਾਂ ਦੇ ਵਿੱਚੋਂ 293 ਇੱਕ ਸਦੀ ਤੋਂ ਵੱਧ ਪੁਰਾਣੇ ਹੋ ਚੁੱਕੇ ਨੇ। ਇਹਨਾਂ ਨੂੰ ਸਹੀ ਰੱਖ ਰਖਾਅ ਤੇ ਨਿਗਰਾਨੀ ਦੀ ਲੋੜ ਹੈ। 1041 ਡੈਮ 50 ਤੋਂ 100 ਸਾਲ ਦੇ ਵਿਚਕਾਰ ਪੁਰਾਣੇ ਨੇ। ਕੇਂਦਰ ਸਰਕਾਰ ਨੇ ਇਹਨਾਂ ਡੈਮਾਂ ਦੀ ਸੁਰੱਖਿਆ ਦਾ ਹਵਾਲਾ ਦੇ ਕੇ ਡੈਮ ਸੁਰੱਖਿਆ ਬਿੱਲ 2 ਅਗਸਤ 2019 ਨੂੰ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਸੀ, ਪਰ ਵਿਰੋਧੀ ਪਾਰਟੀਆਂ ਨੇ ਕੇਂਦਰ ਸਰਕਾਰ ਦੇ ਇਸ ਬਿੱਲ ਦਾ ਬੜਾ ਸਖਤ ਵਿਰੋਧ ਕੀਤਾ ਸੀ ਅਤੇ ਇਹ ਬਿੱਲ ਰਾਜ ਸਭਾ ਤੱਕ ਨਾ ਪਹੁੰਚ ਸਕਿਆ। ਪਰ 2 ਸਾਲ ਬਾਅਦ 2 ਦਸੰਬਰ 2021 ਨੂੰ ਇਹ ਬਿੱਲ ਰਾਜ ਸਭਾ ਦੇ ਵਿੱਚ ਵੀ ਪਾਸ ਕਰ ਦਿੱਤਾ ਗਿਆ। ਰਾਸ਼ਟਰਪਤੀ ਦੀ ਮਨਜ਼ੂਰੀ ਮਗਰੋਂ ਇਸ ਬਿੱਲ ਨੂੰ ਲੈ ਕੇ ਕਾਨੂੰਨ ਬਣਾਇਆ ਗਿਆ। ਕੇਂਦਰ ਸਰਕਾਰ ਦੇ ਵੱਲੋਂ ਬਣਾਏ ਗਏ ਇਸ ਕਾਨੂੰਨ ਤਹਿਤ ਦੇਸ਼ ਭਰ ਦੇ ਸਾਰੇ ਨਿਰਧਾਰਤ ਡੈਮਾਂ ਦੀ ਨਿਗਰਾਨੀ, ਨਿਰੀਖਣ ਜਾਂ ਸੰਚਾਲਨ ਅਤੇ ਰੱਖ ਰਖਾਅ ਦੇ ਲਈ ਦੋ ਕੇਂਦਰੀ ਸੰਸਥਾਵਾਂ ਅਤੇ ਦੋ ਸੂਬਾ ਪੱਧਰੀ ਸੰਸਥਾਵਾਂ ਬਣਾਈਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਨੂੰ ਅੰਤਰਰਾਜੀ ਦਰਿਆਈ ਡੈਮਾਂ ਦੇ ਨਾਲ ਨਾਲ ਸੂਬਿਆਂ ਦੇ ਅੰਦਰ ਦਰਿਆਈ ਡੈਮਾਂ ਬਾਰੇ ਵੀ ਫੈਸਲੇ ਲੈਣ ਦੇ ਅਧਿਕਾਰ ਦਿੱਤੇ ਗਏ ਸਨ। ਕੇਂਦਰੀ ਡੈਮ ਸੁਰੱਖਿਆ ਕਮੇਟੀ ਨੂੰ ਡੈਮਾਂ ਦੀ ਸੁਰੱਖਿਆ ਲਈ ਨੀਤੀਆਂ ਬਣਾਉਣ ਦਾ ਅਧਿਕਾਰ ਦਿੱਤਾ ਗਿਆ। ਕੇਂਦਰੀ ਡੈਮ ਸੁਰੱਖਿਆ ਜਿਹੜੀ ਅਥਾਰਟੀ ਹੈ, ਕੇਂਦਰੀ ਡੈਮ ਸੁਰੱਖਿਆ ਕਮੇਟੀ ਦੀਆਂ ਨੀਤੀਆਂ ਨੂੰ ਦੇਸ਼ ਭਰ ਦੇ ਵਿੱਚ ਲਾਗੂ ਕਰਵਾਉਣਾ ਅਤੇ ਸੂਬਾ ਕਮੇਟੀ ਨੂੰ ਤਕਨੀਕੀ ਸਹਾਇਤਾ ਦੇਣ ਦੀ ਨੀਤੀ ਤਿਆਰ ਕਰੇਗੀ। ਸੂਬਾ ਕਮੇਟੀਆਂ ਨੇ ਜਿਹੜੀ ਉਹ ਕੇਂਦਰੀ ਕਮੇਟੀ ਦੀਆਂ ਹਦਾਇਤਾਂ ਅਨੁਸਾਰ ਡੈਮ ਦੀ ਸੁਰੱਖਿਆ, ਨਿਗਰਾਨੀ, ਸੰਚਾਲਨ ਅਤੇ ਦੇਖਭਾਲ ਕਰਨਗੀਆਂ। ਮਾਹਿਰਾਂ ਦਾ ਮੰਨਣਾ ਸੀ ਕਿ ਇਸ ਕਾਨੂੰਨ ਦੇ ਵਿੱਚ ਜ਼ਿਆਦਾ ਸ਼ਕਤੀਆਂ ਕੇਂਦਰ ਸਰਕਾਰ ਨੂੰ ਦਿੱਤੀਆਂ ਗਈਆਂ ਨੇ। ਕੇਂਦਰ ਸਰਕਾਰ ਨੋਟੀਫਿਕੇਸ਼ਨ ਰਾਹੀਂ ਇਹਨਾਂ ਰਾਜ ਕਮੇਟੀਆਂ ਦੇ ਕੰਮਾਂ ਦੇ ਵਿੱਚ ਸੋਧ ਕਰ ਸਕਦਾ ਹੈ। ਡੈਮ ਸੁਰੱਖਿਆ ਕਾਨੂੰਨ ਬਣਾਉਣ ਸਮੇਂ ਉਸ ਸਮੇਂ ਦੇ ਕਾਨੂੰਨੀ ਜਿਹੜੇ ਜਲ ਸ਼ਕਤੀ ਮੰਤਰੀ ਸੀ ਗਜੇਂਦਰ ਸਿੰਘ ਸ਼ੇਖਾਵਤ ਨੇ ਕਿਹਾ ਸੀ ਕਿ ਰਾਸ਼ਟਰੀ ਡੈਮ ਸੁਰੱਖਿਆ ਅਥਾਰਟੀ ਕੋਲ ਜੁਰਮਾਨੇ ਲਾਉਣ ਦੀ ਤਾਕਤ ਹੋਵੇਗੀ। ਜੇਕਰ ਸੂਬੇ ਜਾਂ ਲੋਕ ਕਾਨੂੰਨ ਤਹਿਤ ਨਿਯਮਾਂ ਦੀ ਪਾਲਣਾ ਨਹੀਂ ਕਰਨਗੇ ਤਾਂ ਉਹਨਾਂ ਨੂੰ ਸਜ਼ਾ ਵੀ ਦਿੱਤੀ ਜਾ ਸਕਦੀ ਹੈ। ਸੋ ਜਿਹੜਾ ਡੈਮ ਸੇਫਟੀ ਐਕਟ ਉਦੋਂ ਲੱਗਿਆ ਸੀ ਤਾਂ 2019 ਦੇ ਵਿੱਚ ਇਸ ਦਾ ਵਿਰੋਧ ਹੋਇਆ ਸੀ। ਜਦੋਂ ਇਹ ਬਿੱਲ ਸੰਸਦ ਦੇ ਵਿੱਚ ਪੇਸ਼ ਹੋਣ ਦੇ ਲਈ ਆਇਆ ਸੀ, ਉਦੋਂ congress, TMC, DMK ਸਮੇਤ ਵਿਰੋਧੀ ਪਾਰਟੀਆਂ ਨੇ ਕੇਂਦਰ ਸਰਕਾਰ ਦਾ ਬੜਾ ਸਖਤ ਵਿਰੋਧ ਕੀਤਾ ਸੀ। ਉਦੋਂ ਵਿਰੋਧੀ ਪਾਰਟੀ ਦੀ ਮੰਗ ਇਹੀ ਸੀ ਕਿ ਡੈਮ ਸੁਰੱਖਿਆ ਬਿੱਲ 2019 ਨੂੰ JPC ਯਾਨੀ ਕਿ ਜੁਆਇੰਟ ਪਾਰਲੀਮੈਂਟ ਸੈਕਟਰੀ ਜਿਹੜੀ ਪਾਰਲੀਮੈਂਟਰੀ ਕਮੇਟੀ ਭੇਜਿਆ ਜਾਵੇ। ਉਹਨਾਂ ਨੇ ਇਲਜ਼ਾਮ ਲਗਾਇਆ ਸੀ ਕਿ ਇਹ ਕਾਨੂੰਨ ਗੈਰ ਸੰਵਿਧਾਨਿਕ ਹੈ ਤੇ ਸੂਬਿਆਂ ਦੇ ਅਧਿਕਾਰਾਂ ਤੇ ਹਮਲਾ ਕਰਦਾ ਹੈ।
2021 ਦੇ ਵਿੱਚ ਜਦੋਂ ਇਹ ਬਿੱਲ ਕਾਨੂੰਨ ਬਣਿਆ ਤਾਂ ਤਾਮਿਲਨਾਡੂ ਦੀ DMK party ਦੇ ਲੋਕ ਸਭਾ ਮੈਂਬਰ ਐਮ ਰਾਮਲਿੰਗਮ ਨੇ ਡੈਮ ਸੁਰੱਖਿਆ ਕਾਨੂੰਨ ਸੀ ਜਿਹੜਾ 2021 ਦੀ ਸੰਵਿਧਾਨਕ ਮਾਨਤਾ ਨੂੰ ਮਦਰਾਸ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ। ਉਹਨਾਂ ਦਾ ਕਹਿਣਾ ਸੀ ਕਿ ਇਹ ਕਾਨੂੰਨ ਸੰਘੀ ਢਾਂਚੇ ਦੇ ਉੱਤੇ ਹਮਲਾ ਹੈ। ਪਰ ਹੁਣ ਜਿਸ ਤਰ੍ਹਾਂ ਕੈਬਨਿਟ ਜਿਹੜੀ ਹੁਣ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ, ਹੁਣ ਕੈਬਨਿਟ ਮੰਤਰੀ ਉਦੋਂ ਜਿਹੜੇ ਪੰਜਾਬ ਦੇ ਨੇ ਬਰਜਿੰਦਰ ਗੋਇਲ ਨੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਇਆ ਸੀ ਜਿਹੜਾ ਹਨਾ, ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਪੰਜਾਬ ਸਰਕਾਰ ਹਰਿਆਣਾ ਨੂੰ ਪਹਿਲਾਂ ਹੀ 4000 ਕਿਊਸਿਕ ਫਾਲਤੂ ਪਾਣੀ ਦੇ ਰਹੀ ਹੈ, ਪਰ ਹਰਿਆਣਾ ਦੇ ਵੱਲੋਂ ਮੰਗਿਆ ਜਾ ਰਿਹਾ ਹੋਰ 4500 ਕਿਊਸਿਕ ਪਾਣੀ ਕਿਸੇ ਵੀ ਹਾਲ ਦੇ ਵਿੱਚ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਜੇ ਹੁਣ ਉਹ 8500 ਕਿਊਸਿਕ ਪਾਣੀ ਮੰਗ ਰਹੀ ਹੈ। ਜਿਹੜਾ ਹੁਣ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਗਿਆ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਹਰਿਆਣਾ ਨੂੰ ਵਾਧੂ ਪਾਣੀ ਛੱਡਣ ਦੇ ਲਈ BBMB ਦੀ ਦੁਰਵਰਤੋਂ ਕਰ ਰਹੀ ਹੈ। ਗੈਰ ਸੰਵਿਧਾਨਿਕ, ਗੈਰ ਕਾਨੂੰਨੀ ਤਰੀਕੇ ਦੇ ਨਾਲ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ। ਇਸੇ ਤਰ੍ਹਾਂ ਹੀ ਵਰਿੰਦਰ ਕੁਮਾਰ ਗੋਇਲ ਨੇ BBMB ਦਾ ਵਿਰੋਧ ਕਰਦਿਆਂ ਕਿਹਾ ਕਿ BBMB ਕੇਂਦਰ ਦੀ ਭਾਜਪਾ ਸਰਕਾਰ ਦੀ ਕਠਪੁਤਲੀ ਬਣ ਚੁੱਕੀ ਹੈ। BBM ਦੀਆਂ ਮੀਟਿੰਗਾਂ ਦੇ ਵਿੱਚ ਪੰਜਾਬ ਦੀ ਗੱਲ ਨਹੀਂ ਸੁਣੀ ਜਾ ਰਹੀ, ਨਾ ਹੀ ਪੰਜਾਬ ਦੇ ਅਧਿਕਾਰਾਂ ਦਾ ਧਿਆਨ ਰੱਖਿਆ ਜਾ ਰਿਹਾ। ਇਸ ਲਈ ਸਦਨ BBM ਦੇ ਜਿਹੜਾ ਪੁਨਰਗਠਨ ਦੀ ਮੰਗ ਵੀ ਕਰਦਾ ਹੈ। ਇਸ ਦੇ ਨਾਲ ਹੀ ਡੈਮ ਸੇਫਟੀ ਐਕਟ ਦੀ ਵਰਤੋਂ ਨਾਲ ਕੇਂਦਰ ਦੇ ਵੱਲੋਂ ਪੰਜਾਬ ਦੇ ਡੈਮਾਂ ਉੱਤੇ ਕੰਟਰੋਲ ਜਿਹੜਾ ਕਰਨ ਦਾ ਇਲਜ਼ਾਮ ਲਗਾਉਂਦਿਆਂ ਮਤੇ ਦੇ ਵਿੱਚ ਇਸ ਕਾਨੂੰਨ ਨੂੰ ਵੀ ਮੰਨਣ ਤੋਂ ਇਨਕਾਰ ਕੀਤਾ ਗਿਆ ਹੈ। ਮਤੇ ਦੇ ਵਿੱਚ ਕਿਹਾ ਗਿਆ ਕਿ ਜਿਹੜਾ ਡੈਮ ਸੇਫਟੀ ਐਕਟ ਹੈ, ਪੰਜਾਬ ਦੇ ਅਧਿਕਾਰਾਂ ਦੀ ਉਲੰਘਣਾ ਕਰਦਾ ਹੈ। ਇਹ ਐਕਟ ਪੰਜਾਬ ਦੇ ਦਰਿਆਵਾਂ ਅਤੇ ਡੈਮਾਂ ਬਾਰੇ ਫੈਸਲਾ ਲੈਣ ਦਾ ਅਧਿਕਾਰ ਕੇਂਦਰ ਸਰਕਾਰ ਨੂੰ ਦਿੰਦਾ ਹੈ। ਇਸ ਲਈ ਡੈਮ ਸੇਫਟੀ ਐਕਟ 2021 ਨੂੰ ਤੁਰੰਤ ਰੱਦ ਕੀਤਾ ਜਾਵੇ। ਇਸ ਨੂੰ ਲੈ ਕੇ ਹੁਣ ਜਿਹੜੀ ਸਿਆਸਤ ਪੰਜਾਬ ਦੇ ਵਿੱਚ ਚੱਲ ਰਹੀ ਹੈ, ਜਾਂ ਫਿਰ ਕਹਿ ਲਈਏ ਆਖਰਕਾਰ ਡੈਮ ਸੇਫਟੀ ਐਕਟ ਜਦੋਂ ਬਣਿਆ ਸੀ ਉਦੋਂ ਕਿਉਂ ਨਹੀਂ ਪੰਜਾਬ ਦੇ ਵਿੱਚ ਵਿਰੋਧ ਕੀਤਾ ਗਿਆ, ਹੁਣ ਮਤੇ ਪਾਉਣ ਦੀ ਕੀ ਲੋੜ ਪਈ ਹੈ? ਕਿਉਂਕਿ ਪਹਿਲਾਂ ਵੀ ਮਤੇ ਪਾਏ ਗਏ ਨੇ, ਭਾਵੇਂ ਜਦੋਂ BSF ਦਾ ਜਿਹੜਾ ਘੇਰਾ ਵਧਾਇਆ ਗਿਆ ਸੀ 50,000 ਕਿਲੋਮੀਟਰ ਜਾਂ ਫਿਰ ਹੋਰ ਕੁਝ ਹੋਰ ਸੀ, ਕਈ ਇਸ ਵੇਲੇ ਮੁੱਦੇ ਉੱਤੇ ਪਹਿਲਾਂ ਕਈ ਮਤੇ ਪਾਏ ਗਏ ਨੇ ਜਾਂ ਫਿਰ ਕਾਲੇ ਕਾਨੂੰਨਾਂ ਨੂੰ ਲੈ ਕੇ ਪਾਏ ਗਏ ਨੇ, ਪਰ ਉਹ ਮਤਿਆਂ ਦਾ ਬਣਿਆ ਕੀ ਹੈ? ਕਿ ਜਦੋਂ ਪੰਜਾਬ ਦੇ ਵਿੱਚ ਜਿਹੜਾ BSF ਦਾ ਘੇਰਾ ਵਧਾਇਆ ਸੀ, ਇਹਦਾ ਹੋਰ ਵਧਾ ਦਿੱਤਾ ਗਿਆ ਸੀ, ਤਾਂ ਕੀ ਉਹ ਰੁਕ ਗਿਆ ਸੀ? ਹੁਣ ਵੇਖਣ ਤੇ ਬੇਹੱਦ ਹੋਵੇਗਾ ਕਿ ਜਿਹੜਾ ਹੁਣ ਡੈਮ ਸੇਫਟੀ ਐਕਟ ਪੰਜਾਬ ਵਿਧਾਨ ਸਭਾ ਦੇ ਵਿੱਚ ਰੱਦ ਕਰ ਦਿੱਤਾ ਗਿਆ, ਕੀ ਇਸ ਦਾ ਅਸਰ ਹੋਵੇਗਾ? ਕਿ ਇਹ ਅਸਰ ਜੇਕਰ ਇਹਦਾ ਅਸਰ ਰਹਿੰਦਾ ਕਿ ਪੰਜਾਬ ਦਾ ਪਾਣੀ ਲੁੱਟਣ ਤੋਂ ਬਚਾਇਆ ਜਾ ਸਕਦਾ? ਕੀ ਹੁਣ ਪੰਜਾਬ ਦੇ ਹਰ ਖੇਤਰ ਦੇ ਵਿੱਚ, ਹਰ ਖੇਤ ਦੇ ਤੱਕ, ਹਰ ਖਾਲਾਂ ਦੇ ਵਿੱਚ ਨਹਿਰੀ ਪਾਣੀ ਆਵੇਗਾ, ਜਾਂ ਫਿਰ ਪਹਿਲਾਂ ਵਾਂਗ ਸਿਆਸਤਾਂ ਹੀ ਇਸ ਮਸਲੇ ਤੇ ਹੁੰਦੀਆਂ ਰਹਿਣਗੀਆਂ? ਇਹ ਵੇਖਣਾ ਬੇਹੱਦ ਖਾਸ ਹੋਵੇਗਾ। ਤੁਸੀਂ ਕਿਵੇਂ ਦੇਖਦੇ ਹੋ ਕਿ ਡੈਮ ਸੇਫਟੀ ਜਿਹੜਾ ਸੇਫਟੀ ਐਕਟ ਹੈ, ਉਸ ਬਾਰੇ ਤੁਹਾਡੇ ਕੀ ਵਿਚਾਰ ਨੇ?